ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel R D S by Honey Brar. ਤੇ I hope ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਸਿੱਖਦੇ ਹਾਂ ਜੀ ਕਿ ਸੂਟ ਤੋਂ ਮੇਜ਼ਰਮੈਂਟ ਕਿਵੇਂ ਲੈਣਾ ਆ। ਦੇਖੋ, ਜਿਨ੍ਹਾਂ ਨੂੰ ਆਉਂਦਾ ਉਹਨਾਂ ਲਈ ਬਹੁਤ ਵਧੀਆ ਗੱਲ ਆ, ਹੈ ਨਾ, ਤੇ ਜਿਨ੍ਹਾਂ ਨੂੰ ਨਹੀਂ ਆਉਂਦਾ, ਇੱਕ ਛੋਟੀ ਜਿਹੀ ਕੋਸ਼ਿਸ਼ ਹੈ, ਚਲੋ ਘਰੇ ਬੈਠੇ ਉਹਨਾਂ ਨੂੰ ਵੀ ਸਿੱਖਣ ਦਾ ਕੁਛ ਮੌਕਾ ਮਿਲੇ। ਤੇ ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਨਾਮ ਤੇ ਐਡਰੈਸ ਵਗੈਰਾ ਲਿਖ ਲਾਂਗੇ। ਐਡਰੈਸ ਇਨ ਦਾ ਸੈਂਸ ਮਤਲਬ ਯਾਦ ਰਵੇ ਕਿ ਆਹ ਨਾਪ ਕਿਹਦਾ, ਹੈ ਨਾ। ਤੁਹਾਡਾ ਐਡਰੈਸ ਕਰਨ ਦਾ ਤਰੀਕਾ ਉਹਨਾਂ ਨੂੰ ਦੇਖਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਜੀ ਜੰਪਰ ਦਾ ਨਾਪ, ਕੁੜਤੀ ਵੀ ਕਹਿ ਦਿੰਦੇ ਹਾਂ ਆਪਾਂ, ਜੰਪਰ ਵੀ ਕਹਿ ਦਿੰਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਲੈਂਥ। ਕਾਟਨ ਦਾ ਸੂਟ ਆ ਨਾਪ ਵਾਸਤੇ, ਤੇ ਤਾਂ ਕਰਕੇ ਥੋੜ੍ਹਾ ਜਿਹਾ ਸਟ੍ਰੈਚ ਕਰਕੇ ਉਹਨੂੰ ਫੇਰ ਹੀ ਨਾਪ ਲਿਓ, ਖਿੱਚ ਕੇ ਮਤਲਬ। ਤੇ ਲਵਾਂਗੇ ਆਪਾਂ ਤੀਰੇ ਵਾਲੀ ਸਾਈਡ ਤੋਂ, ਇੱਥੋਂ ਫੜ ਕੇ ਤੇ ਘੇਰੇ ਤੱਕ ਆਪਾਂ ਲੈਂਥ ਲੈ ਲੈਣੀ ਆ। ਲੈਂਥ ਆਊਗੀ ਜੀ ਇਹਨਾਂ ਦੀ ਆਊਗੀ ਤਰਤਾਲੀ ਇੰਚ। ਉਸ ਤੋਂ ਬਾਅਦ ਤੇ ਹੁਣ ਆਪਾਂ ਜਿਹੜਾ ਹਿੱਪ ਤੇ ਪੱਲੇ ਦਾ ਨਾਪ ਲੈਣਾ ਨਾ, ਉਹ ਆਪਾਂ ਮਤਲਬ ਇਹਨੂੰ ਪੁੱਠਾ ਕਰਕੇ ਜੰਪਰ ਨੂੰ ਫੇਰ ਲਵਾਂਗੇ। ਜੇ ਆਪਾਂ ਸਿੱਧਾ ਹੀ ਐਨ ਮੇਜ਼ਰਮੈਂਟ ਲੈਣੇ ਆ ਨਾ, ਥੋੜ੍ਹਾ ਜਿਹਾ ਉੱਨੀ ਇੱਕੀ ਦਾ ਫਰਕ ਰਹਿ ਜਾਂਦਾ। ਇਸ ਕਰਕੇ ਆਪਾਂ ਸਾਰਿਆਂ ਨਾਲੋਂ ਪਹਿਲਾਂ ਇਹਨੂੰ ਉਲਟਾ ਕਰ ਲੈਂਦੇ ਹਾਂ ਇੱਦਾਂ। ਹੁਣ ਆਪਾਂ ਸਭ ਤੋਂ ਪਹਿਲਾਂ ਲਵਾਂਗੇ ਇਹਨਾਂ ਦੀ ਹਿੱਪ ਦਾ ਮੇਜ਼ਰਮੈਂਟ। ਨਾਪ ਲੈਣਾ ਜਦੋਂ ਵੀ, ਉਦੋਂ ਥੋੜ੍ਹਾ ਜਿਹਾ ਕੋਟਨ ਦਾ ਸੂਟ ਹੋਵੇ ਤਾਂ ਥੋੜ੍ਹਾ ਜਿਹਾ ਖਿੱਚ ਕੇ ਲਿਆ ਕਰੋ ਨਾਪ, ਕਿਉਂਕਿ ਨਾ ਅਗਰ ਆਪਾਂ ਬਰਾਬਰ ਬਰਾਬਰ ਕੱਪੜਾ ਸਟ੍ਰੈਚ ਹੋ ਜਾਂਦਾ ਨਾ ਜਦੋਂ ਆਪਾਂ ਬਾਡੀ 'ਤੇ ਪਾਉਂਦੇ ਹਾਂ, ਤਾਂ ਕਈ ਵਾਰੀ ਕਲਾਇੰਟ ਨੂੰ ਲੱਗਦਾ ਕਿ ਨਹੀਂ, ਮੇਰੇ ਬਹੁਤ ਵਧੀਆ ਫਿਟਿੰਗ ਆ ਇਹਦੀ, ਅਤੇ ਤਾਂ ਕਰਕੇ ਥੋੜ੍ਹਾ ਜਿਹਾ ਸਟ੍ਰੈਚ ਕਰਕੇ ਲਿਆ ਕਰੋ, ਕਿਉਂਕਿ ਭੀੜਾ ਤਾਂ ਕਰਨਾ ਸੌਖਾ ਭੈਣੋ, ਥੋੜ੍ਹਾ ਜਿਹਾ ਖੁੱਲ੍ਹਾ ਕਰਨਾ ਔਖਾ ਲੱਗਦਾ। ਇਸ ਕਰਕੇ ਹੁਣ ਆਪਾਂ ਦੇਖੋ ਜਿਵੇਂ ਇੱਥੋਂ ਮੇਜ਼ਰਮੈਂਟ ਲੈ ਰਹੇ ਹਾਂ ਇਹਨਾਂ ਦਾ, ਥੋੜ੍ਹਾ ਜਿਹਾ ਸਟ੍ਰੈਚ ਕਰਕੇ, ਹਲਕਾ ਜਿਹਾ, ਜ਼ਿਆਦਾ ਵੀ ਨਹੀਂ ਖਿੱਚਣਾ ਆਪਾਂ। ਅਤੇ ਇਹ ਆਊਗਾ ਜੀ ਪੱਚੀ ਇੰਚ। ਜੇ ਆਪਾਂ ਨੋਰਮਲ ਰੱਖ ਕੇ ਲੈਂਦੇ ਨਾ, ਇਹ ਚੌਵੀ ਕੁ ਇੰਚ ਜਾਂ ਸਾਢੇ ਕੁ ਚੌਵੀ ਇੰਚ ਆਉਣਾ ਸੀਗਾ। ਥੋੜ੍ਹਾ ਜਿਹਾ ਖਿੱਚ ਕੇ ਲਵਾਂਗੇ ਨਾ, ਫਿਰ ਪੱਚੀ ਇੰਚ ਹੀ ਨਾਪ ਆਊਗਾ, ਅਤੇ ਪੱਚੀ ਇੰਚ ਸਹੀ ਆ। ਅਤੇ ਜਦੋਂ ਵੀ ਆਪਾਂ ਘੇਰੇ ਦਾ ਨਾਪ ਲੈਣਾ ਆ, ਉਦੋਂ ਫਰੰਟ ਵਾਲੇ ਪੱਲੇ ਨੂੰ ਥੋੜ੍ਹਾ ਅਵੋਇਡ ਕਰਕੇ ਆਪਾਂ ਬੈਕ ਵਾਲੇ ਪੱਲੇ ਦਾ ਨਾਪ ਲੈਂਦੇ ਹਾਂ, ਕਿਉਂਕਿ ਨਾ ਫਰੰਟ ਵਾਲੇ ਪੱਲੇ 'ਤੇ ਅਗਰ ਕਢਾਈ ਆ ਅਤੇ ਜਾਂ ਫਿਰ ਲੈਸ਼ ਵਗੈਰਾ ਲੱਗੀ, ਉਹ ਕਈ ਵਾਰੀ ਸ਼ਰਿੰਕ ਹੋਣ ਕਰਕੇ ਨਾ ਇਕੱਠੀ ਜਿਹੀ ਹੋ ਜਾਂਦੀ ਹੈ ਅਤੇ ਪ੍ਰੋਪਰ ਨਾਪ ਨਾਪ ਉਹਦਾ ਆਉਂਦਾ ਨਹੀਂ ਗਾ। ਇਸ ਕਰਕੇ ਆਪਾਂ ਬੈਕ ਸਾਈਡ ਵਾਲਾ ਪੱਲਾ ਜਿਹੜਾ ਸਟ੍ਰੈਚ ਕਰਕੇ ਉਹਦਾ ਮੇਜ਼ਰਮੈਂਟ ਲਵਾਂਗੇ। ਆਹ ਦੇਖੋ, ਇੱਥੋਂ ਫੜ ਕੇ ਤੇ ਆਪਾਂ ਇਹਨਾਂ ਦਾ ਮੇਜ਼ਰਮੈਂਟ ਲੈ ਲੈਂਦੇ ਹਾਂ। ਇਹ ਸਾਢੇ ਕੁ ਚੌਵੀ ਆ, ਹੁਣ ਸ਼ਰਿੰਕ ਹੋਇਆ ਹੋਊਗਾ, ਪੱਚੀ ਇੰਚ ਤਾਂ ਅਗਲੇ ਦਾ ਹੋਊਗਾ ਹੀ, ਹੈ ਨਾ। ਤੇ ਆਪਾਂ ਪੱਚੀ ਇੰਚ ਮੇਜ਼ਰਮੈਂਟ ਰੱਖ ਲੈਂਦੇ ਹਾਂ ਇਹਨਾਂ ਦਾ। ਔਰ ਹਿੱਪ ਔਰ ਘੇਰਾ ਹਮੇਸ਼ਾ ਬਰਾਬਰ ਹੁੰਦਾ ਆ, ਤੇ ਜਦੋਂ ਆਪਾਂ ਏ ਸ਼ੇਪ ਦੇ ਜੰਪਰ ਬਣਾਉਣੇ ਆ, ਉਹਦਾ ਦੋ ਇੰਚ ਫਾਲਤੂ ਹੁੰਦਾ ਆ ਘੇਰਾ।
ਹੁਣ ਆਪਾਂ ਲਵਾਂਗੇ ਜੀ ਕਮਰ ਦਾ ਨਾਪ। ਕਮਰ ਦਾ ਨਾਪ ਲੈਣ ਦਾ ਸੌਖਾ ਤਰੀਕਾ ਇਹੀ ਹੈ ਵੀ ਜਿੱਥੋਂ ਇੱਕ ਤਾਂ ਦੇਖ ਲਿਆ ਕਰੋ ਵੀ ਪਲੇਟਾਂ ਦੀ ਡੂੰਘਾਈ ਕਿੱਧਰ ਨੂੰ ਆ, ਹੈ ਨਾ। ਜਿੱਥੋਂ ਡੂੰਘਾਈ ਜਿਹੀ ਹੁੰਦੀ ਆ, ਥੋੜ੍ਹਾ ਆਈਡੀਆ ਹੋ ਜਾਂਦਾ ਡੂੰਘਾਈ ਤੋਂ। ਅਤੇ ਦੂਸਰੀ ਮੇਨ ਪੁਆਇੰਟ ਇਹਦਾ ਹੈਗਾ ਵੀ ਜਿੱਥੇ ਆਪਾਂ ਪਾਉਂਦੇ ਹਾਂ, ਆਪਣੇ ਸਾਈਡਾਂ ਵਾਲੀ ਪਲੇਟ ਪੈਂਦੀ ਆ, ਉਹ ਸਾਢੇ ਛੇ ਇੰਚ 'ਤੇ ਪੈਂਦੀ ਹੈ, ਤਾਂ ਸੱਤ ਇੰਚ 'ਤੇ ਆਪਾਂ ਨੋਰਮਲ ਆਪਾਂ ਨਿਸ਼ਾਨ ਲਾਉਂਦੇ ਹੁੰਦੇ ਹਾਂ ਕਮਰ ਦਾ, ਅਤੇ ਉੱਥੋਂ ਅੱਧਾ ਕੁ ਇੰਚ ਨੀਚੇ ਰੱਖ ਕੇ ਤੁਸੀਂ ਕਮਰ ਦਾ ਮੇਜ਼ਰਮੈਂਟ ਲੈ ਸਕਦੇ ਹੋ। ਫਿਰ ਉਸ ਤੋਂ ਬਾਅਦ ਲਵਾਂਗੇ ਜੀ ਆਪਾਂ ਬਰੈਸਟ ਦਾ ਸਾਈਜ਼। ਬਰੈਸਟ ਦਾ ਜਦੋਂ ਵੀ ਲੈਣਾ ਆ, ਹੈ ਨਾ, ਕਈਆਂ ਦਾ ਕੀ ਆ, ਅਪਰ ਬਰੈਸਟ ਔਰ ਬਰੈਸਟ ਦਾ ਸਾਈਜ਼ ਅਲੱਗ-ਅਲੱਗ ਹੁੰਦਾ ਆ, ਅਤੇ ਤੁਸੀਂ ਚੈੱਕ ਕਰ ਲਿਆ ਕਰੋ ਥੋੜ੍ਹਾ ਜਿਹਾ, ਹੈ ਨਾ, ਜਦੋਂ ਵੀ ਨਾਪ ਲੈਂਦੇ ਹੋ। ਜਿਵੇਂ ਹੁਣ ਇਹਨਾਂ ਦੀ ਬਰੈਸਟ ਦਾ ਸਾਈਜ਼ ਹੈਗਾ ਸਾਢੇ ਚੌਵੀ ਇੰਚ ਅਤੇ ਇਹਨਾਂ ਦੀ ਅਪਰ ਬਰੈਸਟ ਵੀ ਸਾਢੇ ਚੌਵੀ ਇੰਚ ਹੀ ਆ, ਮਾੜਾ ਮੋਟਾ ਫਰਕ ਵੀ ਨਹੀਂ ਗਾ ਇਹਨਾਂ ਦਾ, ਕਿਉਂਕਿ ਕਾਟਨ ਦਾ ਸੂਟ ਆ, ਮੇਬੀ ਜੇ ਹੋਇਆ ਵੀ ਤਾਂ ਉਹ ਥੋੜ੍ਹਾ ਸੈੱਟ ਹੋ ਜਾਂਦਾ ਬੋਡੀ 'ਚ। ਜਿਵੇਂ ਹੁਣ ਇਹਨਾਂ ਦੀ ਆਹ ਦੇਖੋ, ਅਪਰ ਬਰੈਸਟ ਦਾ ਵੀ ਸੇਮ ਹੀ ਸਾਈਜ਼ ਆ, ਅਤੇ ਕਈ ਵਾਰੀ ਅੱਧਾ ਕੁ ਇੰਚ ਉੱਪਰ ਨੀਚੇ ਹੁੰਦਾ ਆ ਨਾਪ ਦਾ, ਅਤੇ ਤੁਸੀਂ ਉਹ ਵੀ ਧਿਆਨ ਰੱਖਿਆ ਕਰੋ ਥੋੜ੍ਹਾ ਜਿਹਾ। ਜੇ ਆਪਾਂ ਨੂੰ ਨਾ ਸਮਝ ਆਵੇ ਤਾਂ ਦੇਖੋ, ਜਿਹੜਾ ਆਪਾਂ ਉੱਪਰੋਂ ਨਿਸ਼ਾਨ ਲਾਉਣੇ ਆ ਨਾ, ਉੱਥੋਂ ਤਿੰਨ ਕੁ ਇੰਚ ਛੱਡ ਕੇ ਆਪਾਂ ਅਪਰ ਬਰੈਸਟ ਦਾ ਸਾਈਜ਼ ਲੈ ਸਕਦੇ ਹਾਂ। ਅਪਰ ਬਰੈਸਟ ਬਰੈਸਟ ਇਹਨਾਂ ਦੀ ਉੱਥੋਂ ਵੀ ਸਾਢੇ ਚੌਵੀ ਹੀ ਆ ਰਹੀ ਹੈ, ਅਤੇ ਉਹ ਥੋੜ੍ਹਾ ਜਿਹਾ ਇਹਨਾਂ ਦਾ ਮੇਜ਼ਰਮੈਂਟ ਸੈੱਟ ਕਰਨ ਵਾਲਾ, ਉਹ ਮੈਂ ਆਪਦੇ ਹਿਸਾਬ ਨਾਲ ਕਰ ਲੂੰਗੀ, ਹੈ ਨਾ। ਅਤੇ ਹੁਣ ਆਪਾਂ ਕਰ ਲਾਂਗੇ ਜੀ ਜੈਂਪਰ ਨੂੰ ਸਿੱਧਾ। ਸੋਰੀ, ਅੱਜ ਮੇਰਾ ਖੰਘ ਕਰਕੇ ਗਲਾ ਖਰਾਬ ਆ। ਅਤੇ ਹੁਣ ਆਪਾਂ ਲਵਾਂਗੇ ਜੀ ਗਲੇ ਦਾ ਨਾਪ। ਦੇਖੋ, ਮੈਨੂੰ ਨਾ ਤੀਰੇ ਤੂਰੇ 'ਤੇ ਕੋਈ ਮਤਲਬ ਸਮਝ ਨਹੀਂ ਆਉਂਦੀ ਗੀ। ਤੀਰਾ ਨੋਰਮਲ ਮੈਂ ਜਿਹੜੇ ਹਿਸਾਬ ਨਾਲ ਮੈਂ ਕਟਿੰਗ, ਉਹ ਤੁਹਾਨੂੰ ਮੈਂ ਦੱਸ ਰਹੀ ਹਾਂ, ਹੈ ਨਾ। ਬਾਕੀ ਸੈੱਟ ਆ ਜਾਂਦਾ ਹੈ, ਮੇਰੀ ਕਟਿੰਗ ਵਾਲੀ ਵੀਡੀਓ ਵੀ ਪਈ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਕਿਉਂਕਿ ਮੈਂ ਹਮੇਸ਼ਾ ਮਤਲਬ ਜਿਹੜੀ ਮੋਢੇ ਦੀ ਕਾਟ ਵਗੈਰਾ ਪਾਉਂਦੀ ਹਾਂ, ਉਹ ਬਰੈਸਟ ਦੇ ਸਾਈਜ਼ ਦੇ ਹਿਸਾਬ ਨਾਲ ਪਾਉਂਦੀ ਹਾਂ, ਮੈਂ ਤੀਰੇ ਦੇ ਹਿਸਾਬ ਨਾਲ ਨਹੀਂ ਕਟਿੰਗ ਕਰਦੀ ਗੀ। ਅਤੇ ਉਸ ਤੋਂ ਬਾਅਦ ਜਿਵੇਂ ਹੁਣ ਇਹਨਾਂ ਦਾ ਤੀਰਾ ਤਾਂ ਆ ਰਿਹਾ, ਪਤਾ ਨਹੀਂ, ਹਾਂ, ਤੇਰਾਂ ਇੰਚ, ਸਾਢੇ ਛੇ ਇੰਚ ਆ ਰਿਹਾ। ਮੈਨੂੰ ਉਹ ਚੀਜ਼ ਨਾਲ ਥੋੜ੍ਹਾ ਸਮਝ ਨਹੀਂ ਆਉਂਦੀ ਕਿ ਤਾਂ ਕਰਕੇ ਮੈਂ ਅਵੋਇਡ ਹੀ ਕਰਦੀ ਹਾਂ। ਨੋਰਮਲ ਮੇਰੀ ਕਟਿੰਗ ਜਿਹੜੀ ਹੈਗੀ ਆ, ਲਗਭਗ ਸਾਰਿਆਂ ਦੇ ਸੈੱਟ ਆ ਜਾਂਦੀ ਆ, ਕਦੇ ਭਾਵੇਂ ਕੋਈ ਮਤਲਬ ਫਿਟਿੰਗ ਤੋਂ ਉਨੀ ਇੱਕੀ ਹੋ ਜਾਵੇ ਤਾਂ ਹੋ ਜਾਵੇ। ਹੁਣ ਜਿਹੜਾ ਆਪਾਂ ਗਲੇ ਦਾ ਨਾਪ ਲੈਣਾ ਆ, ਉਹ ਆਪਾਂ ਰੱਖਾਂਗੇ ਜੀ ਗਲੇ ਦੇ ਜਮਾਂ ਬਰਾਬਰ ਇੰਚੀ ਟੇਪ ਰੱਖ ਕੇ। ਅਤੇ ਤੁਸੀਂ ਦੇਖੋ, ਹੁਣ ਦੋਨੋਂ ਗਲਿਆਂ ਦਾ ਮੇਜ਼ਰਮੈਂਟ ਆ ਜਾਊਗਾ ਆਪਣੇ ਕੋਲ, ਇੱਕ ਦਾ ਨਹੀਂ। ਆਪਾਂ ਕਦੇ ਵੀ ਟੇਢਾ ਕਰਕੇ ਇੰਚੀ ਟੇਪ ਨਾਪ ਨਹੀਂ ਲਵਾਂਗੇ, ਇੱਕ ਆਪਾਂ ਇਹਨੂੰ ਸਿੱਧਾ ਰੱਖਾਂਗੇ, ਠੀਕ ਹੈ। ਆ ਜਿਵੇਂ ਹੁਣ ਇਹਦੇ ਬਰਾਬਰ ਹੈ, ਇਹਨੂੰ ਆਪਾਂ ਜਮਾਂ ਸਿੱਧਾ ਰੱਖ ਕੇ ਛੇ ਇੰਚ ਜਿਵੇਂ ਇਹਨਾਂ ਦਾ ਗਲੇ ਦਾ ਨਾਪ ਆ ਰਿਹਾ, ਦੇਖੋ ਛੇ ਇੰਚ ਆ ਰਿਹਾ ਨਾ। ਸੈਂਟਰ ਸੈਂਟਰ ਪੁਆਇੰਟ ਚੈੱਕ ਕਰਿਆ ਕਰੋ ਗਲੇ ਦਾ ਕਿੱਥੇ ਕਾ, ਹੈ ਨਾ। ਅਤੇ ਆਹ ਆਪਣਾ ਛੇ ਇੰਚ ਰੱਖ ਲਾਂਗੇ ਫਰੰਟ ਵਾਲੇ ਗਲੇ ਦਾ, ਔਰ ਬੈਕ ਵਾਲਾ ਦੇਖੋ ਚਾਰ ਇੰਚ 'ਤੇ ਗਲਾ ਆ ਰਿਹਾ ਇਹਨਾਂ ਦਾ। ਦੇਖੋ, ਇਹ ਚਾਰ 'ਤੇ ਕਟਿੰਗ ਹੋਊਗਾ।
ਠੀਕ ਹੈ ਜੀ। ਅਤੇ ਹਮੇਸ਼ਾ ਗਲੇ ਦੀ ਚੌੜਾਈ ਵੀ ਮੇਜ਼ਰ ਕਰਿਆ ਕਰੋ, ਕਿਉਂਕਿ ਕਈ ਵਾਰੀ ਕਲਾਇੰਟ ਜਿਹੜਾ ਹੁੰਦਾ ਉਹ ਥੋੜ੍ਹਾ ਜਿਹਾ ਬਰੋਡ ਨੈਕ ਪਾਉਣਾ ਪਸੰਦ ਕਰਦੇ ਆ, ਹੈ ਨਾ। ਕਈ ਵਾਰੀ ਕੋਈ ਛੋਟਾ ਪਾਉਂਦੇ ਆ ਗਲਾ, ਕਹਿ ਦਿੰਦੇ ਸਾਡਾ ਮਾੜਾ ਜਿਹਾ ਵੀ ਵੱਡਾ ਨਾ ਹੋਵੇ। ਇਸ ਕਰਕੇ ਤੁਸੀਂ ਥੋੜ੍ਹਾ ਜਿਹਾ ਚੈੱਕ ਕਰ ਲਿਆ ਕਰੋ। ਹੁਣ ਜਿਵੇਂ ਇਹਨਾਂ ਦਾ ਸਵਾ ਛੇ ਹੈ, ਇਹ ਛੇ ਇੰਚ 'ਤੇ ਕੱਟਾਂਗੇ ਆਪਾਂ, ਵਧੀਆ ਉਹਨਾਂ ਦੀ ਫਿਟਿੰਗ ਸੈੱਟ ਆ ਜਾਣੀ ਹੈ। ਬਟ ਕਈ ਵਾਰੀ ਕੀ ਬੁਟੀਕਸ 'ਤੇ ਜ਼ਿਆਦਾਤਰ ਗਲਾ ਬਰੋਡ ਬਾਹਲਾ ਕਰ ਦਿੰਦੇ ਆ ਕਈ ਵਾਰੀ। ਕੋਈ ਗੱਲ ਨਹੀਂ, ਆਪਾਂ ਆਪਣੇ ਹਿਸਾਬ ਨਾਲ ਫਿਟਿੰਗ ਕਰਨੀ ਇਹਨਾਂ ਦੀ, ਮਤਲਬ ਬਣਾਉਣੀ ਹੈ ਜੰਪਰ। ਅਤੇ ਇਸ ਤਰ੍ਹਾਂ ਹੁਣ ਆਪਾਂ ਬਾਜੂ ਦਾ ਵੀ ਨਾਪ ਲੈ ਲੈਂਦੇ ਹਾਂ। ਬਾਜੂ ਦਾ ਨਾਪ ਜਦੋਂ ਲੈਣਾ ਆਪਾਂ ਉਹਨੂੰ ਇਸ ਤਰ੍ਹਾਂ ਤੀਰੇ ਤੱਕ ਮੇਜ਼ਰ ਕਰਨਾ ਹੈ, ਜਿੱਥੇ ਸਿਲਾਈ ਆਉਂਦੀ ਆ ਉੱਥੋਂ ਤੱਕ ਕਿੰਨਾ ਆਉਂਦਾ। ਜਿਵੇਂ ਇਹਨਾਂ ਦੀ ਪੰਦਰਾਂ ਇੰਚ ਆ ਰਹੀ ਹੈ, ਪਰ ਆਪਾਂ ਸੋਲਾਂ ਇੰਚ ਬਾਜੂ ਰੱਖਾਂਗੇ। ਔਰ ਮੋਰੀ ਚੈੱਕ ਕਰ ਸਕਦੇ ਹਾਂ, ਇੱਦਾਂ ਹੀ ਆਪਾਂ ਮੋਰੀ ਨੂੰ ਰੱਖ ਕੇ ਚੈੱਕ ਕਰ ਲਾਂਗੇ। ਇਸੇ ਤਰ੍ਹਾਂ ਆਪਾਂ ਨਾ ਨਾਪ ਲੈ ਸਕਦੇ ਹਾਂ ਸਿੰਪਲ ਆਪਣਾ ਜੰਪਰ ਤੋਂ। ਅਤੇ ਅਗਰ ਤੁਹਾਨੂੰ ਕੋਈ ਵੀ ਤੁਹਾਡਾ ਕੋਈ ਡਾਊਟ ਹੋਵੇ ਜਾਂ ਕੋਈ ਚੀਜ਼ ਸਮਝ ਨਾ ਆਈ ਹੋਵੇ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ, ਹੈ ਨਾ, ਕਮੈਂਟ ਕਰਕੇ। ਅਤੇ ਕੋਈ ਹੋਰ ਅਗਰ ਕਟਿੰਗ ਦੀ ਜਾਂ ਵੀਡੀਓ ਦੇਖਣੀ ਹੈ ਤੁਸੀਂ, ਉਹ ਵੀ ਮੈਨੂੰ ਕਮੈਂਟ ਦੇ ਵਿੱਚ ਲਿਖ ਦਿਓ, ਆਪਾਂ ਜ਼ਰੂਰ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਲੇਟ ਹੋ ਸਕਦੀ ਹੈ ਪਰ ਆਊਗੀ ਜ਼ਰੂਰ। ਅਤੇ ਉਸ ਤੋਂ ਬਾਅਦ ਆਪਾਂ ਲਵਾਂਗੇ ਜੀ ਸਲਵਾਰ ਦਾ ਮੇਜ਼ਰਮੈਂਟ। ਜੇਕਰ ਤੁਹਾਨੂੰ ਮੇਰੀ ਵੀਡੀਓਜ਼ ਵਧੀਆ ਲੱਗਦੀਆਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦੇ ਰਿਹਾ ਕਰੋ। ਅਤੇ ਇੱਕ ਪਲੇਟਾਂ ਦਾ ਨਾਪ ਤੁਸੀਂ ਥੋੜ੍ਹਾ ਜਿਹਾ ਚੈੱਕ ਕਰ ਲਿਆ ਕਰੋ, ਕਈ ਵਾਰੀ ਪਲੇਟ ਉੱਪਰ ਨੀਚੇ ਹੁੰਦੀ ਆ, ਹੈ ਨਾ, ਵੀ ਕਈ ਨੀਵੀਆਂ ਪਾਉਂਦੇ, ਕਈ ਉੱਚੀਆਂ ਪਾਉਂਦੇ ਆ, ਉਸ ਹਿਸਾਬ ਨਾਲ ਪਲੇਟਾਂ ਦਾ ਵੀ ਮੇਜ਼ਰਮੈਂਟ ਤੁਸੀਂ ਥੋੜ੍ਹਾ ਜਿਹਾ ਚੈੱਕ ਕਰ ਲਿਆ ਕਰੋ। ਅਤੇ ਹੁਣ ਆਪਾਂ ਲਵਾਂਗੇ ਜੀ ਸਲਵਾਰ ਦਾ ਮੇਜ਼ਰਮੈਂਟ। ਸਲਵਾਰ ਦਾ ਮੇਜ਼ਰਮੈਂਟ ਜਦੋਂ ਲੈਣਾ ਨਾ, ਉਹ ਦੋਨੋਂ ਸਾਈਡਾਂ ਤੋਂ ਚੈੱਕ ਕਰਿਆ ਕਰੋ। ਇੱਕ ਜਿਵੇਂ ਹੁਣ ਇਹਨਾਂ ਦੀ ਇੱਕ ਸਲਵਾਰ ਦਾ ਚੌਂਤੀ ਇੰਚ ਆ ਰਿਹਾ ਸੀ ਇੱਕ ਸਾਈਡ ਤੋਂ, ਔਰ ਸਲਵਾਰ ਦੀ ਦੂਸਰੀ ਸਾਈਡ ਤੋਂ ਪੈਂਤੀ ਇੰਚ ਆ ਰਿਹਾ ਸੀ, ਇੱਕ ਇੰਚ ਦਾ ਫਰਕ ਸੀਗਾ। ਅਤੇ ਇਸੇ ਤਰ੍ਹਾਂ ਨਾ ਤੁਸੀਂ ਚੈੱਕ ਕਰਕੇ ਫਿਰ ਹੁਣ ਇਹਨਾਂ ਦਾ ਤਾਂ ਮੇਜ਼ਰਮੈਂਟ ਮੈਨੂੰ ਪਤਾ ਸੀ ਕਿ ਥਰਟੀ ਸਿਕਸ ਹੈਗੀ ਆ ਔਰ ਕਟਾਈ ਪਾ ਕੇ ਬਣਾਉਂਦੇ ਆ ਇਹ ਸਲਵਾਰ, ਅਤੇ ਇਹ ਤਾਂ ਮੈਨੂੰ ਪਤਾ ਸੀਗਾ। ਬਟ ਕਈ ਵਾਰੀ ਆਪਾਂ ਨੂੰ ਪਤਾ ਨਹੀਂ ਹੁੰਦਾ ਨਾ, ਤਾਂ ਕਰਕੇ ਥੋੜ੍ਹਾ ਜਿਹਾ ਚੈੱਕ ਕਰਕੇ ਫਿਰ ਕਰਿਆ ਕਰੋ। ਅਤੇ ਅਗਰ ਕੋਈ ਵੀ ਡਾਊਟ ਹੁੰਦੀ ਆ, ਤੁਸੀਂ ਆਪਦੇ ਕਲਾਇੰਟ ਨਾਲ ਜ਼ਰੂਰ ਡਿਸਕਸ ਕਰਿਆ ਕਰੋ ਕਿ ਮੈਨੂੰ ਆਹ ਡਾਊਟ ਲੱਗ ਰਿਹਾ ਆ, ਕਿਉਂਕਿ ਅਗਲਾ ਫਿਰ ਇੱਕ ਵਿਸ਼ਵਾਸ ਬਣਾਉਣਾ ਅਗਲੇ 'ਤੇ ਬਹੁਤ ਜ਼ਰੂਰੀ ਆ, ਹੈ ਨਾ, ਆਪਾਂ ਨੂੰ। ਅਤੇ ਹੁਣ ਸਲਵਾਰ ਦੀ ਮੋਹਰੀ ਚੈੱਕ ਕਰਾਂਗੇ ਆਪਾਂ। ਹੁਣ ਆਪਾਂ ਬੈਲਟ ਦਾ ਸਾਈਜ਼ ਇਹਨਾਂ ਦਾ ਮੇਜ਼ਰ ਕਰ ਲੈਂਦੇ ਹਾਂ। ਜਮਾਂ ਸਿੰਪਲ ਤਰੀਕਾ ਜੀ, ਆਪਾਂ ਬਸ ਸਲਵਾਰ ਨੂੰ ਸਿੱਧਾ ਰੱਖ ਕੇ ਅਤੇ ਇਹਦਾ ਬੈਲਟ ਦਾ ਨਾਪ ਲੈ ਲਾਂਗੇ। ਸਤਾਈ ਇੰਚ ਇਹਨਾਂ ਦੀ ਬੈਲਟ ਆ ਜੀ। ਅਤੇ ਇਸ ਤਰ੍ਹਾਂ ਆਪਾਂ ਮਤਲਬ ਸਾਰੀ ਸੂਟ ਤੋਂ ਨਾਪ ਲੈ ਸਕਦੇ ਹੋ। ਬਹੁਤ ਜਲਦੀ ਵੀਡੀਓ ਲੈ ਕੇ ਆਵਾਂਗੇ ਆਪਾਂ ਬਾਡੀ ਦੇ ਮੇਜ਼ਰਮੈਂਟ ਤੋਂ ਰਿਗਾਰਡਿੰਗ ਵੀ। ਅਤੇ thanks for watch.